ਸਤਿ ਸ੍ਰੀ ਅਕਾਲ। ਜਦੋਂ ਵੀ ਪੰਜਾਬ ਦੇ ਲੋਕ ਗੀਤਾਂ ਦੀ ਗੱਲ ਹੁੰਦੀ ਹੈ ਤਾਂ ਇੱਕ ਨਾਂ ਹਮੇਸ਼ਾ ਗੂੰਜਦਾ ਹੈ, ਦੁੱਲਾ ਭੱਟੀ। ਇੱਕ ਅਜਿਹਾ ਸੂਰਮਾ ਜਿਸ ਨੇ ਉਸ ਜ਼ਮਾਨੇ ਦੇ ਸਭ ਤੋਂ ਤਾਕਤਵਰ ਬਾਦਸ਼ਾਹ ਅਕਬਰ ਦੀ ਹਕੂਮਤ ਨੂੰ ਸਿੱਧੀ ਚੁਣੌਤੀ ਦੇ ਦਿੱਤੀ। ਇਸ ਸਵਾਲ ਦਾ ਜਵਾਬ ਉਸ ਦੇ ਖੂਨ ਵਿੱਚ, ਉਸ ਦੀ ਵਿਰਾਸਤ ਵਿੱਚ ਛੁਪਿਆ ਹੋਇਆ ਹੈ।
ਇੱਕ ਅਜਿਹੀ ਵਿਰਾਸਤ ਜੋ ਉਸ ਨੂੰ ਆਪਣੇ ਪਿਓ ਦਾਦੇ ਤੋਂ ਮਿਲੀ ਸੀ।
ਉਸ ਦੌਰ ਦੀ ਗੱਲ ਕਰੀਏ ਤਾਂ ਹਾਲਾਤ ਬੜੇ ਖਰਾਬ ਸਨ। ਪੰਜਾਬ ਦੇ ਕਿਸਾਨ ਮੁਗਲ ਹਕੂਮਤ ਦੇ ਭਾਰੀ ਟੈਕਸਾਂ ਥੱਲੇ ਦੱਬੇ ਪਏ ਸਨ। ਸੋਚ ਕੇ ਦੇਖੋ, ਮਿਹਨਤ ਕਿਸਾਨ ਦੀ, ਜ਼ਮੀਨ ਉਹਨਾਂ ਦੀ, ਪਰ ਫਸਲ ਦਾ ਵੱਡਾ ਹਿੱਸਾ ਸਿੱਧਾ ਸ਼ਾਹੀ ਖਜ਼ਾਨੇ 'ਚ। ਬਸ ਐਸੇ ਜ਼ੁਲਮ ਤੇ ਬੇਇਨਸਾਫੀ ਦੇ ਮਾਹੌਲ 'ਚੋਂ ਹੀ ਇੱਕ ਬਗਾਵਤ ਦੀ ਚਿੰਗਾਰੀ ਭੜਕੀ।
ਤੇ ਬਗਾਵਤ ਕੋਈ ਇੱਕ ਦਿਨ ਦੀ ਨਹੀਂ ਸੀ, ਇਹ ਤਾਂ ਪੀੜ੍ਹੀ ਦਰ ਪੀੜ੍ਹੀ ਚੱਲ ਰਹੀ ਸੀ। ਸ਼ੁਰੂਆਤ ਕੀਤੀ ਦੁੱਲੇ ਦੇ ਦਾਦਾ ਸੰਦਲ ਭੱਟੀ ਨੇ। ਉਹਨਾਂ ਨੇ ਟੈਕਸਾਂ ਖਿਲਾਫ ਆਵਾਜ਼ ਚੁੱਕੀ ਤੇ ਆਪਣੀ ਜਾਨ ਵਾਰ ਦਿੱਤੀ। ਫਿਰ ਉਹਨਾਂ ਦੇ ਪੁੱਤ, ਯਾਨੀ ਦੁੱਲੇ ਦੇ ਪਿਤਾ ਫਰੀਦ ਭੱਟੀ ਨੇ ਇਸ ਝੰਡੇ ਨੂੰ ਚੁੱਕਿਆ ਤੇ ਉਹ ਵੀ ਸ਼ਹੀਦ ਹੋ ਗਏ। ਹੁਣ ਵਾਰੀ ਸੀ ਦੁੱਲੇ ਦੀ। ਉਹੀ ਖੂਨ, ਉਹੀ ਵਿਰਾਸਤ ਤੇ ਉਹੀ ਅਧੂਰਾ ਸੰਘਰਸ਼।
ਤਾਂ ਫਿਰ ਕਹਾਣੀ ਆਉਂਦੀ ਹੈ ਦੁੱਲੇ ਤੇ। ਪਰ ਇੱਥੇ ਇੱਕ ਬਹੁਤ ਵੱਡਾ ਮੋੜ ਹੈ। ਦੁੱਲੇ ਨੂੰ ਆਪਣੇ ਪਰਿਵਾਰ ਦੇ ਸ਼ਾਨਦਾਰ ਇਤਿਹਾਸ, ਇਸ ਕੁਰਬਾਨੀ ਭਰੇ ਅਤੀਤ ਬਾਰੇ ਕੁਝ ਵੀ ਨਹੀਂ ਪਤਾ ਸੀ। ਦਰਅਸਲ ਉਸ ਦੀ ਮਾਂ ਨੇ ਜਾਣਬੁੱਝ ਕੇ ਉਸ ਨੂੰ ਸੱਚ ਤੋਂ ਪਰਦੇ ਵਿੱਚ ਰੱਖਿਆ ਸੀ। ਉਹ ਡਰਦੀ ਸੀ ਕਿ ਜੇ ਦੁੱਲੇ ਨੂੰ ਸੱਚ ਪਤਾ ਲੱਗ ਗਿਆ ਤਾਂ ਕਿਤੇ ਉਹ ਵੀ ਆਪਣੇ ਪਿਓ ਦਾਦੇ ਵਾਲੇ ਰਾਹ ਤੇ ਨਾ ਤੁਰ ਪਵੇ ਤੇ ਆਪਣੀ ਜਾਨ ਗਵਾ ਬੈਠੇ। ਇਸ ਲਈ ਦੁੱਲਾ ਇੱਕ ਆਮ ਬੇਫਿਕਰ ਨੌਜਵਾਨ ਦੀ ਤਰ੍ਹਾਂ ਵੱਡਾ ਹੋ ਰਿਹਾ ਸੀ।
ਪਰ ਕਹਿੰਦੇ ਨੇ ਨਾ, ਸੱਚ ਜ਼ਿਆਦਾ ਦੇਰ ਲੁਕ ਨਹੀਂ ਸਕਦਾ। ਇੱਕ ਦਿਨ ਪਿੰਡ ਦੀ ਇੱਕ ਔਰਤ ਨੇ ਤਾਣਾ ਮਾਰਿਆ ਤੇ ਉਹ ਸ਼ਬਦ ਸਿੱਧੇ ਦੁੱਲੇ ਦੇ ਕਾਲਜੇ 'ਚ ਲੱਗੇ। ਉਸ ਔਰਤ ਨੇ ਕਿਹਾ, "ਤੂੰ ਐਵੇਂ ਫੰਨੇ ਖਾਂ ਬਣਿਆ ਫਿਰਦਾ, ਤੇਰੇ ਪਿਓ ਦਾਦੇ ਦੀਆਂ ਤਾਂ ਲਾਸ਼ਾਂ ਵੀ ਘਰ ਨਹੀਂ ਆਈਆਂ ਸਨ।" ਬਸ ਉਸੇ ਪਲ ਸਾਰਾ ਸੱਚ ਸਾਹਮਣੇ ਆ ਗਿਆ।
ਉਹ ਇੱਕ ਪਲ ਸੀ ਜਿਸ ਨੇ ਸਭ ਕੁਝ ਬਦਲ ਦਿੱਤਾ। ਉਸ ਦਿਨ ਅੰਦਰ ਦਾ ਆਮ ਜਿਹਾ ਦੁੱਲਾ ਮਰ ਗਿਆ ਤੇ ਇੱਕ ਸੂਰਮੇ ਨੇ ਜਨਮ ਲਿਆ। ਦੁੱਲੇ ਨੇ ਉਸੇ ਵੇਲੇ ਹਥਿਆਰ ਚੁੱਕੇ ਤੇ ਸਹੁੰ ਖਾਧੀ ਕਿ ਉਹ ਆਪਣੇ ਪੁਰਖਿਆਂ ਦਾ ਬਦਲਾ ਵੀ ਲਵੇਗਾ ਤੇ ਉਹਨਾਂ ਦੇ ਅਧੂਰੇ ਸੰਘਰਸ਼ ਨੂੰ ਪੂਰਾ ਵੀ ਕਰੇਗਾ।
ਪਰ ਦੁੱਲਾ ਸਿਰਫ ਗੁੱਸੇ 'ਚ ਭਰਿਆ ਇੱਕ ਬਾਗੀ ਨਹੀਂ ਸੀ। ਜਲਦੀ ਉਹ ਆਪਣੇ ਲੋਕਾਂ ਦਾ ਰਾਖਾ ਤੇ ਗਰੀਬਾਂ ਦਾ ਮਸੀਹਾ ਬਣ ਕੇ ਉੱਭਰਿਆ। ਉਸ ਦਾ ਕੰਮ ਕਰਨ ਦਾ ਤਰੀਕਾ ਬਿਲਕੁਲ ਸਿੱਧਾ ਤੇ ਸਾਫ਼ ਸੀ। ਇੱਕ ਪਾਸੇ ਮੁਗਲ ਹਕੂਮਤ ਸੀ, ਜਿਹੜੀ ਟੈਕਸਿਆਂ ਦੇ ਨਾਂ ਤੇ ਗਰੀਬ ਲੋਕਾਂ ਨੂੰ ਲੁੱਟ ਰਹੀ ਸੀ, ਤੇ ਦੂਜੇ ਪਾਸੇ ਸੀ ਦੁੱਲਾ, ਜਿਹੜਾ ਉਹਨਾਂ ਹੀ ਮੁਗਲਾਂ ਦੇ ਸ਼ਾਹੀ ਖਜ਼ਾਨਿਆਂ ਨੂੰ ਲੁੱਟ ਕੇ ਸਾਰਾ ਪੈਸਾ ਗਰੀਬਾਂ 'ਚ ਵੰਡ ਦਿੰਦਾ ਸੀ। ਇਹ ਸੀ ਉਸ ਦਾ ਆਪਣਾ ਇਨਸਾਫ, ਅਮੀਰਾਂ ਤੋਂ ਖੋਹ ਕੇ ਗਰੀਬਾਂ ਨੂੰ ਦੇਣ ਵਾਲਾ।
ਉਂਝ ਤਾਂ ਉਸ ਦੀ ਬਹਾਦਰੀ ਦੇ ਕਿੱਸੇ ਬਹੁਤ ਮਸ਼ਹੂਰ ਹੋਏ, ਪਰ ਇੱਕ ਕਹਾਣੀ ਅਜਿਹੀ ਹੈ ਜਿਸ ਨੇ ਦੁੱਲਾ ਭੱਟੀ ਦਾ ਨਾਂ ਇਤਿਹਾਸ ਵਿੱਚ ਹਮੇਸ਼ਾ ਹਮੇਸ਼ਾ ਲਈ ਅਮਰ ਕਰ ਦਿੱਤਾ। ਹਾਂ, ਇਹ ਕਹਾਣੀ ਹੈ ਸੁੰਦਰੀ ਤੇ ਮੁੰਦਰੀ ਦੀ।
ਹੋਇਆ ਇੰਜ ਕਿ ਦੋ ਗਰੀਬ ਬ੍ਰਾਹਮਣ ਕੁੜੀਆਂ, ਸੁੰਦਰੀ ਤੇ ਮੁੰਦਰੀ ਨੂੰ ਮੁਗਲ ਅਫਸਰ ਜ਼ਬਰਦਸਤੀ ਚੁੱਕ ਕੇ ਲੈ ਜਾ ਰਹੇ ਸਨ। ਜਦੋਂ ਦੁੱਲੇ ਨੂੰ ਪਤਾ ਲੱਗਾ ਤਾਂ ਉਹ ਤੂਫਾਨ ਵਾਂਗ ਆਇਆ ਤੇ ਉਹਨਾਂ ਕੁੜੀਆਂ ਨੂੰ ਛੁਡਾ ਲਿਆ। ਸਿਰਫ ਛੁਡਾਇਆ ਹੀ ਨਹੀਂ, ਸਗੋਂ ਇੱਕ ਪਿਓ ਵਾਂਗ ਉਹਨਾਂ ਦੀ ਜ਼ਿੰਮੇਵਾਰੀ ਚੁੱਕੀ, ਉਹਨਾਂ ਦਾ ਵਿਆਹ ਕਰਵਾਇਆ ਤੇ ਦਾਜ ਵੀ ਆਪਣੇ ਕੋਲੋਂ ਦਿੱਤਾ। ਤੇ ਤਾਂ ਹੀ ਤਾਂ ਅੱਜ ਵੀ ਲੋਹੜੀ ਤੇ ਹਰ ਪੰਜਾਬੀ ਗਾਉਂਦਾ ਹੈ।
ਹੁਣ ਦੁੱਲੇ ਦਾ ਨਾਂ ਪੂਰੇ ਪੰਜਾਬ ਵਿੱਚ ਗੂੰਜਣ ਲੱਗ ਪਿਆ ਸੀ ਤੇ ਜਦੋਂ ਪੰਜਾਬ ਵਿੱਚ ਕੁਝ ਹੁੰਦਾ ਹੈ ਤਾਂ ਉਸ ਦੀ ਗੂੰਜ ਦਿੱਲੀ ਤੱਕ ਤਾਂ ਪਹੁੰਚਦੀ ਹੀ ਹੈ। ਖਬਰਾਂ ਬਾਦਸ਼ਾਹ ਅਕਬਰ ਦੇ ਕੰਨਾਂ ਤੱਕ ਪਹੁੰਚ ਗਈਆਂ। ਹੁਣ ਇਹ ਲੜਾਈ ਸਿਰਫ ਸਥਾਨਕ ਹਾਕਮਾਂ ਨਾਲ ਨਹੀਂ, ਬਲਕਿ ਸਿੱਧੀ ਸਲਤਨਤ ਦੇ ਬਾਦਸ਼ਾਹ ਨਾਲ ਹੋਣੀ ਸੀ।
ਅਕਬਰ ਇਹ ਗੱਲ ਚੰਗੀ ਤਰ੍ਹਾਂ ਸਮਝਦਾ ਸੀ। ਉਸ ਦੀ ਨਜ਼ਰ ਵਿੱਚ ਦੁੱਲਾ ਹੁਣ ਕੋਈ ਛੋਟਾ-ਮੋਟਾ ਬਾਗੀ ਨਹੀਂ ਸੀ, ਉਹ ਤਾਂ ਪੂਰੇ ਪੰਜਾਬ ਲਈ ਬਗਾਵਤ ਦਾ, ਆਜ਼ਾਦੀ ਦਾ ਇੱਕ ਜਿਉਂਦਾ ਜਾਗਦਾ ਪ੍ਰਤੀਕ ਬਣ ਚੁੱਕਾ ਸੀ। ਤੇ ਸਲਤਨਤ ਲਈ ਅਜਿਹੇ ਪ੍ਰਤੀਕ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ।
ਤਾਂ ਫਿਰ ਅਕਬਰ ਨੇ ਆਪਣੀ ਇੱਕ ਵੱਡੀ ਫੌਜ ਪੰਜਾਬ ਵੱਲ ਤੋਰ ਦਿੱਤੀ। ਸੋਚੋ, ਇੱਕ ਪਾਸੇ ਮੁਗਲ ਸਾਮਰਾਜ ਦੀ ਵਿਸ਼ਾਲ ਫੌਜ ਤੇ ਦੂਜੇ ਪਾਸੇ ਦੁੱਲੇ ਦੇ ਮੁੱਠੀ ਭਰ ਸਾਥੀ। ਲੜਾਈ ਬਹੁਤ ਭਿਆਨਕ ਹੋਈ। ਦੁੱਲੇ ਦੇ ਕਈ ਯੋਧੇ ਸ਼ਹੀਦ ਹੋ ਗਏ, ਪਰ ਆਖਿਰਕਾਰ ਫੌਜ ਦੀ ਵੱਡੀ ਗਿਣਤੀ ਅੱਗੇ ਉਹ ਟਿਕ ਨਾ ਸਕੇ ਤੇ ਦੁੱਲੇ ਨੂੰ ਫੜ ਲਿਆ ਗਿਆ।
ਪਰ ਕਈ ਵਾਰ ਜਿੱਥੇ ਇੱਕ ਕਹਾਣੀ ਖਤਮ ਹੁੰਦੀ ਹੈ, ਉੱਥੋਂ ਹੀ ਇੱਕ ਦੰਤਕਥਾ ਸ਼ੁਰੂ ਹੁੰਦੀ ਹੈ। ਦੁੱਲੇ ਦਾ ਫੜਿਆ ਜਾਣਾ ਉਸ ਦੀ ਕਹਾਣੀ ਦਾ ਅੰਤ ਨਹੀਂ ਸੀ, ਇਹ ਤਾਂ ਉਸ ਦੀ ਅਮਰ ਵਿਰਾਸਤ ਦੀ ਸ਼ੁਰੂਆਤ ਸੀ।
ਉਸ ਨੂੰ ਜ਼ੰਜੀਰਾਂ 'ਚ ਜਕੜ ਕੇ ਲਾਹੌਰ ਦਰਬਾਰ 'ਚ ਪੇਸ਼ ਕੀਤਾ ਗਿਆ। ਉੱਥੇ ਉਸ ਦੇ ਸਾਹਮਣੇ ਇੱਕ ਸੌਦਾ ਰੱਖਿਆ ਗਿਆ। ਉਸ ਨੂੰ ਮਾਫੀ, ਜਾਗੀਰਾਂ, ਦੌਲਤ, ਐਸ਼ੋ ਆਰਾਮ ਸਭ ਕੁਝ ਦੇਣ ਦਾ ਵਾਅਦਾ ਕੀਤਾ ਗਿਆ। ਬਦਲੇ 'ਚ ਸਿਰਫ ਇੱਕ ਚੀਜ਼ ਮੰਗੀ ਗਈ, ਅਕਬਰ ਦੀ ਹਕੂਮਤ ਅੱਗੇ ਸਿਰ ਝੁਕਾਉਣਾ ਤੇ ਵਫਾਦਾਰੀ ਕਬੂਲ ਕਰਨਾ।
ਪਰ ਦੁੱਲੇ ਦਾ ਜਵਾਬ ਉਹ ਸੀ ਜੋ ਅੱਜ ਵੀ ਇਤਿਹਾਸ ਦੇ ਪੰਨਿਆਂ ਤੇ ਗੂੰਜਦਾ ਹੈ। ਉਸਨੇ ਸਾਫ਼ ਕਹਿ ਦਿੱਤਾ, ਪੰਜਾਬ ਦਾ ਸ਼ੇਰ ਕਦੇ ਝੁਕਦਾ ਨਹੀਂ। ਉਸਨੇ ਸਾਫ਼ ਕਰ ਦਿੱਤਾ ਕਿ ਗੁਲਾਮੀ 'ਚ ਮਿਲਣ ਵਾਲੇ ਮਹਿਲਾਂ ਨਾਲੋਂ ਉਸ ਨੂੰ ਆਜ਼ਾਦੀ ਦੀ ਸ਼ਹਾਦਤ ਕਬੂਲ ਹੈ।
ਤੇ ਫਿਰ ਉਹੀ ਹੋਇਆ ਜੋ ਹੋਣਾ ਸੀ। ਉਸ ਨੂੰ ਲਾਹੌਰ ਵਿੱਚ ਸਭ ਦੇ ਸਾਹਮਣੇ ਫਾਂਸੀ ਦੇ ਦਿੱਤੀ ਗਈ। ਹਕੂਮਤ ਸੋਚ ਰਹੀ ਸੀ ਕਿ ਉਹਨਾਂ ਨੇ ਇੱਕ ਬਾਗੀ ਨੂੰ ਖਤਮ ਕਰ ਦਿੱਤਾ ਹੈ, ਪਰ ਉਹ ਗਲਤ ਸਨ। ਉਹਨਾਂ ਨੇ ਇੱਕ ਸਰੀਰ ਨੂੰ ਖਤਮ ਕੀਤਾ ਸੀ, ਪਰ ਇੱਕ ਅਜਿਹੀ ਕਹਾਣੀ ਨੂੰ ਜਨਮ ਦੇ ਦਿੱਤਾ ਸੀ ਜੋ ਕਦੇ ਨਹੀਂ ਮਰ ਸਕਦੀ। ਦੁੱਲਾ ਭੱਟੀ ਪੰਜਾਬ ਦਾ ਸ਼ਹੀਦ ਬਣ ਗਿਆ।
ਤਾਂ ਸਵਾਲ ਅੱਜ ਵੀ ਉਹੀ ਹੈ, ਕੌਣ ਸੀ ਦੁੱਲਾ ਭੱਟੀ? ਹਕੂਮਤ ਦੀਆਂ ਕਿਤਾਬਾਂ 'ਚ ਇੱਕ ਬਾਗੀ ਜਾਂ ਫਿਰ ਲੋਕਾਂ ਦੇ ਦਿਲਾਂ 'ਚ ਰਾਜ ਕਰਨ ਵਾਲਾ ਇੱਕ ਲੋਕਨਾਇਕ? ਸ਼ਾਇਦ ਇਸ ਦਾ ਜਵਾਬ ਇਤਿਹਾਸ ਦੇ ਸਫ਼ਿਆਂ 'ਚ ਨਹੀਂ, ਸਗੋਂ ਪੰਜਾਬ ਦੇ ਲੋਕ ਗੀਤਾਂ 'ਚ ਤੇ ਹਰ ਸਾਲ ਮਨਾਈ ਜਾਣ ਵਾਲੀ ਲੋਹੜੀ ਦੀ ਅੱਗ ਦੀ ਲਾਟ ਵਿੱਚ ਹਮੇਸ਼ਾ ਜ਼ਿੰਦਾ ਰਹੇਗਾ।